ਇਹਦਾ ਬਾਦਸ਼ਾਹੀ ਹੈ ਆ ਜਿਹੜੀ ਚੀਜ਼ ਹੈ ਨਾ, ਇਹ ਬਾਦਸ਼ਾਹੀ ਮਹਾਰਾਜ ਨੇ ਬਖਸ਼ੀ ਹੈ।
ਹਾਂਜੀ ਹਾਂ।
ਆ ਜਿਹੜੀ ਪੱਗ ਰਾਜੇ ਬੰਨ੍ਹਦੇ ਸੀ, ਦਾੜਾ ਰਾਜੇ ਰੱਖਦੇ ਸੀ, ਇਹ ਬਾਦਸ਼ਾਹੀ ਹੈ ਮਹਾਰਾਜ ਨੇ ਦਿੱਤੀ।
ਹਾਂਜੀ।
ਜਿਹਨੂੰ ਕਹਿੰਦੇ ਮੌਤ, ਕਹਿੰਦੇ ਮੌਤ ਦੀ ਸਜ਼ਾ ਨਾ ਦਿਓ, ਇਹਦਾ ਸਿਰ ਮੁੰਨ ਦਿਓ,
ਹਾਂਜੀ।
ਇਹੀ ਹੁੰਦਾ ਸੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਹਾੜੀ ਰਾਜੇ ਨੇ ਕਿਹਾ ਸੀ ਵੀ ਤੁਸੀਂ ਸਾਡੀ ਬਰਾਬਰੀ ਕਰਦੇ ਹੋ। ਹੋਰ ਹੋਰ ਲੜਾਈ ਕੋਈ ਹੋਰ ਕੋਈ ਲੜਾਈ ਥੋੜਾ ਸੀ। ਮਹਾਰਾਜ ਨੇ ਕਿਹਾ ਵੀ ਮੈਂ ਆਪਣੇ ਇਕੱਲੇ ਇਕੱਲੇ ਸਿੰਘ ਨੂੰ ਰਾਜਾ ਬਣਾਉਣਾ। ਇਹ ਤਾਂ ਹੁਣ ਆਪਾਂ ਦੇਖਣਾ ਵੀ ਆਪਾਂ ਰਾਜਾ ਬਣਨਾ ਕਿ ਆਪਾਂ ਨੌਕਰ ਬਣਨਾ। ਗੱਲ ਤਾਂ ਇਹ ਹੈ, ਇਹ ਬਾਦਸ਼ਾਹੀ ਹੈ। ਇਹ ਦੁਨੀਆ ਵੱਲ ਥੋੜਾ ਦੇਖੋ ਤੁਸੀਂ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਜੇ ਤੁਹਾਨੂੰ ਸਰਦਾਰੀ ਮਿਲੀ ਹੈ ਤਾਂ ਇਹਨੂੰ ਸਾਂਭ ਕੇ ਰੱਖੋ।
ਹਾਂਜੀ ਹਾਂ। ਸਮਝ।
ਜੇ ਸਰਦਾਰੀ ਮਿਲੀ ਇਹਨੂੰ ਸਾਂਭ ਕੇ ਰੱਖੋ, ਤਾਂ ਜਿਹੜਾ ਕੋਈ ਦੂਜਾ ਬੰਦਾ ਹਿੰਦੂ ਵੀ ਉਹਦਾ ਸਤਿਕਾਰ ਕਰੋ, ਉਹ ਵੀ ਆਪਣਾ ਭਰਾ ਹੈ।
ਹਾਂਜੀ। ਹਾਂਜੀ ਹਾਂ।
ਹਾਂ, ਇਹ ਨਹੀਂ ਵੀ ਹੁਣ ਆਹ ਬੈਠੇ ਨੇ ਆਪਣੇ ਕੋਲ, ਇਹ ਬੈਠੇ ਨੇ, ਆਪਾਂ ਇਹਨਾਂ ਇਹਨਾਂ ਦਾ ਪੂਰਾ ਪਿਆਰ ਰੱਖੋ। ਇਹ ਵੀ ਕਹਿਣ ਵੀ ਲੈ ਵੀ ਇਹ ਇਹ ਜੇ ਸਰਦਾਰੀ ਮਹਾਰਾਜ ਦਿੱਤੀ ਹੈ, ਪਿਆਰ ਵੀ ਪੂਰਾ ਕਰਦੇ ਨੇ।
ਹਾਂਜੀ ਹਾਂ।
ਸਭ ਨੂੰ ਪਿਆਰ ਕਰੋ, ਇਹਨਾਂ ਵਿੱਚ ਵੀ ਪਰਮਾਤਮਾ ਦੀ ਜੋਤ ਆ।
ਸਭ ਨੂੰ ਪਿਆਰ।
ਹਾਂਜੀ ਹਾਂ।